ਦੇਖੋ, ਮਾਲਕ ਦੇ ਰੰਗ ਨੇ, ਜਿਹਨੂੰ ਸੱਚੇ ਪਾਤਸ਼ਾਹ ਨੇ ਤਿਲਕ ਕਰਨਾ, ਜਿੱਤਣਾ ਉਹਨੇ ਆ। ਲੇਕਿਨ ਜਿੱਥੇ ਤਾਈਂ ਸਾਡੀ ਗੱਲ ਆ, ਮੇਰੀ ਤੇ ਆਜ਼ਾਦ ਵਿਧਾਇਕ ਦੀ ਤੇ ਸਾਬਕਾ ਵਿਧਾਇਕ ਦੀ, ਅਸੀਂ ਜ਼ੀਰਾ ਦੀ ਡਟ ਕੇ ਮਦਦ ਕੀਤੀ ਹੈ ਔਰ ਜ਼ੀਰਾ ਜੀ ਬਹੁਤ ਅੱਛੀਆਂ ਵੋਟਾਂ ਨਾਲ ਇਹਨਾਂ ਦੋਵਾਂ ਵੋ- ਸੀਟਾਂ ਤੇ ਜਿੱਤਣਗੇ। ਔਰ ਮਾਝੇ 'ਚ ਵੀ ਮੈਂ ਦੇਖਿਆ ਕਿ ਲੋਕਾਂ ਦਾ ਰੁਝਾਨ ਬਹੁਤ ਅੱਛਾ ਕਾਂਗਰਸ ਪ੍ਰਤੀ ਹੈ ਔਰ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੂੰ ਲੋਕਾਂ ਨੇ ਜ਼ਿਆਦਾ ਵੋਟਾਂ ਪਾਈਆਂ।
ਪੰਜਾਬ ਦੇ ਵਿੱਚ ਕੀ ਦੇਖਦੇ ਹੋ ਅ, ਤੇਰਾਂ ਸੀਟਾਂ ਦੇ ਵਿੱਚ?
ਤੇਰਾਂ 'ਚ ਕਿਹਦੀਆਂ ਦੱਸਾਂ? ਬੀਜੇਪੀ ਦੀਆਂ ਦੱਸਾਂ?
ਕਾਂਗਰਸ ਦੀਆਂ ਵੀ ਦੱਸ ਦਿਓ।
ਕਾਂਗਰਸ ਦੀਆਂ ਸੱਤ ਤੋਂ ਅੱਠ ਵੋਟਾਂ ਅ, ਸੀਟਾਂ ਸਾਡੀਆਂ।
ਬਾਕੀ ਤੇ ਬਾਕੀ ਬਚੇ ਚੋਂ?
ਬਾਕੀ ਇੱਕ ਮੇਰੇ ਖਿਆਲ ਸ਼ਾਇਦ ਬਾਦਲ ਸਾਹਿਬ ਖਾਤਾ ਖੋਲ੍ਹ ਲੈਣ, ਸ਼ਾਇਦ
ਹੂੰ
ਰਾਣਾ ਜੀ,
ਸ਼ਾਇਦ ਸ਼ਾਇਦ ਬੀਜੇਪੀ ਵੀ ਖਾਤਾ ਖੋਲ੍ਹ ਲੈ।
ਖਡੂਰ ਸਾਹਿਬ ਹਲਕੇ ਦੇ ਵਿੱਚ ਮੇਨ ਜਿਹੜੀ ਫਾਈਟ ਤੁਸੀਂ ਕਿਸ ਨਾਲ ਮੰਨਦੇ ਸੀਗੇ? ਅਹ ਜੀਰਾ ਜੀ ਦੀ ਜਿਹੜੀ ਫਾਈਟ ਆ, ਕਾਂਗਰਸ ਦੀ ਜਿਹੜੀ ਫਾਈਟ ਸੀ, ਉਹ ਬੀਜੇਪੀ ਨਾਲ ਸੀ, ਅਕਾਲੀ ਦਲ ਨਾਲ ਸੀ, ਆਮ ਆਦਮੀ ਪਾਰਟੀ ਨਾਲ ਸੀ ਜਾਂ ਅੰਮ੍ਰਿਤਪਾਲ ਸਿੰਘ ਨਾਲ ਸੀ?
ਦੇਖੋ, ਸ਼ਾਮ ਤਾਈਂ ਕਾਫੀ ਕੁਝ ਕਲੀਅਰ ਹੋ ਜਾਊਗਾ ਔਰ ਚਾਰ ਤਰੀਕ ਨੂੰ ਤੁਹਾਨੂੰ ਨਤੀਜੇ ਮਿਲ ਜਾਣੇ ਆ, ਜੀਰਾ ਜੀ ਜਿੱਤ ਕੇ ਆਉਣਗੇ। ਦੇਖੋ ਜੀ, ਇਹ ਤਾਂ ਹੁਣ ਜਿਹਨੇ ਜਿਹਨੇ ਜਿੰਨਾ ਜਿੰਨਾ ਹੋਮਵਰਕ ਕੀਤਾ ਹੋਊਗਾ, ਉਸ ਹਿਸਾਬ ਨਾਲ ਲੋਕਾਂ ਨੂੰ ਅਪਰੋਚ ਕੀਤਾ ਹੋਊਗਾ, ਘਰੋਂ ਘਰ ਗਏ ਹੋਣਗੇ। ਉਹਨਾਂ ਨਾਲ ਸਾਰੀਆਂ ਪਾਰਟੀਆਂ ਨੂੰ ਪੁੱਛ ਲਓ ਕਿਹੜਾ ਕਿਹੜਾ ਡੋਰ ਟੂ ਡੋਰ ਗਿਆ ਬਈ।
ਹੂੰ
ਵੋਟਾਂ ਤਾਂ ਉਸੇ ਹਿਸਾਬ ਨਾਲ ਹੀ ਆਉਣੀਆਂ।
ਹੂੰ
ਔਰ ਵੈਸੇ ਵੀ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤੇ ਅੱਠ ਪਰਸੈਂਟ ਲੋਕ ਤਾਂ ਦੋਵਾਂ ਸਾਲਾਂ ਦੇ ਵਿ- ਵਿਦੇਸ਼ ਚਲੇ ਗਏ।
ਹੂੰ
ਜਿਹੜੀ ਨਵੀਂ ਪੀੜ੍ਹੀ ਜਿਨ੍ਹਾਂ ਦੀਆਂ ਵੋਟਾਂ ਬਣੀਆਂ, ਉਹ ਸਾਰੇ ਵਿਦੇਸ਼ ਨੇ।
ਹੂੰ ਹੂੰ
ਸੋ ਅ, ਜਿੰਨੀਆਂ ਵੋਟਾਂ ਹੁਣ ਮਤਲਬ ਇੱਕ ਲੱਖ ਚੁਤਾਲੀ ਹਜ਼ਾਰ ਵੋਟ ਕਪੂਰਥਲੇ ਦੀ ਆ, ਮੈਂ ਸਮਝਦਾ ਕਿ ਨੱਬੇ ਤੋਂ ਦੋ ਉੱਪਰ ਪੈ ਜਾਣ, ਦੋ ਘੱਟ ਪੈ ਜਾਣ, ਨੱਬੇ ਹਜ਼ਾਰ ਵੋਟ ਬਾਨਵੇਂ ਪੈ ਜਾਵੇ, ਪਚਾਨਵੇਂ ਪੈ ਜਾਵੇ ਜਾਂ ਅਠਾਸੀ ਰਹਿ ਜਾਵੇ, ਇੱਥੇ ਇੱਕ ਵੋਟ ਪੋਲ ਹੋਣੀ ਆ।
ਹੂੰ ਹੂੰ ਓਵਰਆਲ ਕਿੱਦਾਂ ਦੇਖਦੇ?
ਵੀ ਮੈਂ ਤਾਂ ਆਪਣੇ ਹਲਕੇ ਬਾਰੇ ਦੱਸ ਸਕਦਾ, ਲੇਕਿਨ ਹਮੇਸ਼ਾ ਪਾਰਲੀਮੈਂਟ ਜਦੋਂ ਆਉਂਦੀ ਹੈ ਨਾ, ਗਰਮੀਆਂ 'ਚ ਆਉਂਦੀ ਹੈ ਔਰ ਇਸ ਵੇਲੇ ਛੁੱਟੀਆਂ ਵੀ ਹੁੰਦੀਆਂ, ਲੋਕ ਛੁੱਟੀਆਂ ਮਨਾਉਣ ਵੀ ਚਲੇ ਜਾਂਦੇ ਆ, ਕੁਝ ਲੋਕ ਗਰਮੀ ਕਰਕੇ ਅਮੀਰ ਆਦਮੀ ਬਾਹਰ ਨਹੀਂ ਆਉਂਦੇ, ਤੇ ਇਹ ਫਰਕ ਹਮੇਸ਼ਾ ਹੁੰਦਾ ਕਿ ਲੋਕ ਅਹ, ਜਿਹੜੀ ਸਾਡੀ ਅਸੈਂਬਲੀ ਐਮ ਐਲ ਏ ਦੀਆਂ ਵੋਟਾਂ ਉਹ ਸਰਦੀ ਚ ਆਉਂਦੀਆਂ ਤਾਂ ਲੋਕ ਬਹੁਤ ਤਗੜੇ ਹੋ ਕੇ ਡਟ ਕੇ ਆ ਕੇ ਪਾਉਂਦੇ ਨੇ।
ਹੂੰ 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 ਬੜੀ ਸਾਹਿਬ।
ਤੇ ਯਾਰ ਹੁਣ ਮੈਂ ਕੀ ਕਰ ਸਕਦਾ? ਲੈਣ ਵਾਲੇ ਲੈ ਰਹੇ ਆ, ਦੇਣ ਵਾਲੇ ਦੇ ਰਹੇ ਆ,
ਰਾਣਾ ਜੀ।
ਹੂੰ।
ਤੁਹਾਡੇ ਚੰਨੀ ਸਾਹਿਬ ਨੇ ਉਹਨਾਂ ਦੀ ਜਿਹੜੀ ਕਿ ਵੀਡੀਓ ਵਾਇਰਲ ਕਰ ਦਿੱਤੀ।
ਤੇ ਚੰਗਾ ਕੀਤਾ। ਉਹ ਤਾਂ ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਕੀਤੀ ਹੋਣੀ ਨੌ ਚੰਨੀ ਸਾਹਿਬ ਦਾ।
ਰਾਣਾ ਜੀ।
ਤਾਂ ਤਾਂ ਗਠਬੰਧਨ ਚੱਲੇਗਾ ਔਰ ਪੰਜਾਬ 'ਚ ਨਾ ਪਹਿਲਾਂ ਚੱਲਿਆ, ਨਾ ਹੋਣਾ ਤੇ ਨਾ ਅੱਗੇ ਹੋਊਗਾ। ਅੱਗੇ ਕਿੱਦਾਂ ਹੋ ਜਾਊਗਾ?
ਹੂੰ
ਜਦ ਅਸੀਂ ਇਲੈਕਸ਼ਨ 'ਚ ਹੀ ਨਹੀਂ ਇਕੱਠੇ ਹੋਏ ਤੇ ਇਹਦੇ ਬਾਅਦ ਕਿਵੇਂ ਇਕੱਠੇ ਹੋ ਗਏ? ਅਸੀਂ ਡਟ ਕੇ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਦਾ।
ਹੂੰ ਠੀਕ ਹੈ, ਠੀਕ ਹੈ।